Nirmal Singh Bhangoo, ਕੱਲ੍ਹ ਉਹਨਾਂ ਦਾ ਦੇਹਾਂਤ ਹੋ ਗਿਆ, ਪਰ ਹਜ਼ਾਰਾਂ ਕਰੋੜ ਰੁਪਇਆ ਪਰਲ ਕੰਪਨੀ ਦਾ ਜਿਹੜਾ ਲੋਕਾਂ ਦਾ ਡੁੱਬ ਚੁੱਕਿਆ, ਉਹਦੇ ਨਾਲ ਜੁੜਿਆ ਹੋਇਆ ਮਾਮਲਾ ਸੀ, ਜੁੜੇ ਹੋਏ ਸ਼ਖਸ ਸੀ ਉਹ। ਇਹ ਪੂਰਾ ਮਾਮਲਾ ਤੁਸੀਂ ਪਹਿਲਾਂ ਵੀ ਖੈਰ ਕੀਤਾ ਹੋਣਾ ਜ਼ਰੂਰ, ਮੈਨੂੰ ਲੱਗਦਾ ਜੀ ਜ਼ਰੂਰ ਕੀਤਾ ਹੋਣਾ ਤੁਸੀਂ।
ਵਾਧੂ ਵਾਰੀ, ਵਾਧੂ ਵਾਰੀ। ਹਾਂਜੀ।
ਹੁਣ ਇਹਦੇ ਵਿੱਚ ਕੁਝ ਲੋਕਾਂ ਨੂੰ ਵੀ ਕੋਈ ਰਾਹਤ ਰਾਹਤ ਵਾਲਾ ਕੰਮ ਸੀਗਾ ਕੁਛ, ਕਿ ਬਸ ਉਹਨਾਂ ਦੇ ਜਾਣ ਨਾਲੇ ਨਿਬੜ ਜਾਣਾ ਕੰਮ, ਕੀ ਹੋਣਾ ਇਹਦੇ 'ਚ?
ਨਹੀਂ, ਦੇਖੋ, ਇਹਦੇ 'ਚ ਕੀ ਹੈ ਕਿ ਇਹ ਜਾਂਚ ਪੜਤਾਲ ਜਿਹੜੀ ਸੀਗੀ ਉਸ ਸੇਬੀ, ਜਿਹੜੀ ਕਿ ਪਿੱਛੇ ਜੇ ਬਹੁਤ ਚਰਚਿਤ ਰਹੀ ਹੈ ਹਿੰਡਨਬਰਗ ਵਾਲੀ ਰਿਪੋਰਟ ਤੋਂ ਬਾਅਦ।
ਜੀ, ਹੂੰ ਹੂੰ ਬਿਲਕੁਲ ਬਿਲਕੁਲ। ਅੱਜ ਦੋਸਤਾਂ ਦੇ ਕਮੈਂਟ ਵੀ ਸੀਗੇ ਤੁਹਾਡੀ ਗੱਲ ਦੇ ਵਿੱਚ ਹੀ, ਮੈਂ ਕਹਿ ਰਿਹਾ, ਉਹ ਕਹਿੰਦੇ ਕਿ ਸੇਬੀ ਵਾਲਾ ਮਾਮਲਾ ਵਿੱਚ ਹੀ ਦੱਬਿਆ ਗਿਆ, ਉਹਦੇ ਬਾਰੇ ਕੋਈ ਮਾੜੀ ਹੋਈ ਜਾਣਕਾਰੀ ਤਾਂ ਦੱਸਿਓ ਜੀ।
ਨਹੀਂ, ਉਹ ਤਾਂ ਹੁਣ ਕੋਈ ਡਿਵੈਲਪਮੈਂਟ ਹੋਏਗੀ ਤੇ ਤਦ ਹੀ ਹੈ ਨਾ, ਉਹ ਤਾਂ ਵਿੱਚ ਹੀ ਆ।
ਹੂੰ।
ਹਿੰਡਨਬਰਗ ਕਿਉਂਕਿ ਉਹਨਾਂ ਦੇ ਕੋਲ ਉਹ ਸ਼ਾਰਟ ਸੈਲਰ ਆ, ਉਹਨਾਂ ਦੇ ਕੋਲ ਸਤੰਬਰ ਤੇ ਨਵੰਬਰ ਲਈ ਸਲੋਟ ਹੈਗੇ ਆ।
ਹੂੰ ਜੀ।
ਉਹਨਾਂ ਨੇ ਮੈਨੂੰ ਲੱਗਦਾ ਕਿ ਇੱਕ ਅੱਧਾ ਡੰਗ ਹੋਰ ਮਾਰ ਦੇਣਾ ਇਹ ਜਾਪਦਾ, ਤਾਂ ਉਸ ਵੇਲੇ ਫਿਰ ਪਤਾ ਲੱਗੇਗਾ, ਕਿਉਂਕਿ ਇਹਨਾਂ ਨੇ ਤੇ ਜਾਂਚ ਪੜਤਾਲ ਦੇ ਨਾਮ ਤੇ ਤਾਂ ਕਹਿ ਲਓ ਖਾਨਾ ਪੂਰਤੀ ਜਿਹੜੀ ਹੈ ਉਹ ਕਰ ਦਿੱਤੀ ਹੈ ਕਿ ਬਈ ਹਾਂਜੀ ਇੱਦਾਂ ਹੋ ਗਿਆ, ਉੱਦਾਂ ਹੋ ਗਿਆ, ਬਸ ਉੱਥੇ ਹੀ ਗੋਂਗਲੂਆਂ ਤੋਂ ਮਿੱਟੀ ਚੜ੍ਹ ਗਈ ਆ।
ਹੂੰ ਜੀ, ਕਰ ਦਿੱਤਾ। ਹੂੰ
ਹੁਣ ਜਿਹੜੀ ਗੱਲ ਇਹ ਹੈ ਨਾ ਕਿ ਕੀ ਪਰਲ ਦੇ ਵਿੱਚ ਜਿਹੜੇ ਨਿਵੇਸ਼ਕ ਸੀ, ਇਨਵੈਸਟਰ ਸੀਗੇ, ਉਹਨਾਂ ਦਾ ਪੈਸਾ ਉਹ ਕਿਉਂਕਿ ਅੱਗੇ ਹੀ ਅਥਾਰਟੀਆਂ ਦੇ ਕੋਲ ਆ ਮਾਮਲਾ।
ਜੀ।
ਮੈਂ ਜਦੋਂ ਮਾਨ ਸਾਹਿਬ ਨੇ ਐਵੇਂ ਐਲਾਨ ਕਰਤਾ ਸੀ, ਤੁਹਾਨੂੰ ਯਾਦ ਹੋਣਾ ਜਲੰਧਰ ਜਿਮਨੀ ਚੋਣ ਦੇ ਵਿੱਚ ਕਿ ਜੀ ਅਸੀਂ ਇੱਦਾਂ ਕਰਾਂਗੇ, ਉੱਦਾਂ ਕਰਾਂਗੇ, ਉਹ ਗੱਲ ਇਹ ਆ ਕਿ ਉਸ ਵੇਲੇ ਵੀ ਮੈਂ ਕਿਹਾ ਸੀਗਾ ਕਿ ਇਹ ਮਾਮਲਾ ਸਿੱਧਾ ਸੁਪਰੀਮ ਕੋਰਟ ਦੀ ਸੁਪਰਵਿਜ਼ਨ ਤਹਿਤ ਚੱਲ ਰਿਹਾ, ਕਿਉਂਕਿ ਉਹਨਾਂ ਨੇ ਹੀ ਜਾਂਚ ਪੜਤਾਲ ਕਰਵਾਈ।
ਜੀ ਜੀ ਹੂੰ
ਸੇਬੀ ਤੇ ਇੱਕ ਕਹਿ ਲਓ ਕਿ ਰੈਗੂਲੇਟਰੀ ਹੈ ਨਾ, ਬਾਜ਼ਾਰ ਦੀ, ਇਨਵੈਸਟਰਸ ਦੀ ਜੇ ਕਹਿ ਲਈਏ ਰਾਖੀ ਕਰਦੀ ਆ, ਤਾਂ ਉਹ ਜਾਂਚ ਤਾਂ ਨਹੀਂ ਨਾ ਆਪ ਕਰਦੀ।
ਜੀ ਜੀ ਹੂੰ ਜੀ ਜੀ
ਜਾਂਚ ਹੋਈ ਸੀ ਸੀਬੀਆਈ ਤੋਂ।
ਜੀ।
ਸੀਬੀਆਈ ਨੇ ਮੂਲ ਤੌਰ ਤੇ ਕਹਿ ਲਓ ਕਿ ਦੋ ਤਿੰਨ ਨੁਕਸ ਕੱਢੇ ਸਨ।
ਹੂੰ
ਵੈਸੇ ਲੰਮੀਆਂ ਚੌੜੀਆਂ ਕੰਪਨੀਆਂ ਦੇ ਨਾਮਾਂ 'ਚ ਨਹੀਂ ਪੈਂਦੇ ਆਪਾਂ, ਮੈਂ ਮੈਂ ਤੁਹਾਨੂੰ ਨਾ ਸਿੰਪਲ ਤਰੀਕੇ ਨਾਲ ਦੱਸ ਦਿੰਦਾ ਕਿ ਉਹਨਾਂ ਦੀ ਜਾਂਚ ਕਿੱਦਾਂ ਆਇਆ, ਕੀ ਆਇਆ।
ਜੀ ਜੀ
ਫਿਰ ਉਹ ਜਿਹੜੀਆਂ ਪ੍ਰਾਪਰਟੀ ਵਗੈਰਾ ਜਿਹੜੀਆਂ ਸੀਗੀਆਂ ਉਹ ਅਟੈਚ ਹੋਈਆਂ। ਪਿਛਲੇ ਸਾਲ ਭੰਗੂ ਦੀ ਸੁਪਤਨੀ ਬੀਬੀ ਪ੍ਰੇਮ ਕੌਰ ਉਹ ਗ੍ਰਿਫਤਾਰ ਵੀ ਹੋਏ ਸਨ ਇਸੇ ਚੱਕਰ 'ਚ, ਕਿਉਂਕਿ ਜ਼ਮੀਨਾਂ ਇਹਨਾਂ ਕੋਲ ਬਹੁਤ ਨੇ।
ਹਾਂਜੀ। ਹੂੰ
ਹੁਣ ਹੁੰਦਾ ਕੀ ਆ, ਸਮਝੋ ਥੋੜ੍ਹੀ ਜਿਹੀ ਕਹਾਣੀ। ਭੰਗੂ ਸਾਹਿਬ ਜਿਹੜੇ ਸੀਗੇ ਕਿਸੇ ਟਾਈਮ ਦੁੱਧ ਢੋਂਦੇ ਸੀ,
ਜੀ।
ਪੜ੍ਹੇ ਲਿਖੇ ਸੀ, ਐਸੀ ਗੱਲ ਨਹੀਂ, ਕੋਈ ਦੁੱਧ ਢੋਣਾ ਕੋਈ ਮਾੜੀ ਗੱਲ ਨਹੀਂ ਸਾਹਿਬ, ਸਾਈਕਲ ਚਲਾਉਣਾ ਕੋਈ ਮਾੜੀ ਗੱਲ ਨਹੀਂ ਹੈ।
ਹੂੰ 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 ਜੀ ਜੀ
ਇਹ ਮਤਲਬ ਕਿ ਉਸ ਤੋਂ ਬਾਅਦ ਫਿਰ ਚਲੇ ਜਾਂਦੇ ਆ ਕੋਲਕਾਤਾ।
ਹੂੰ ਜੀ।
ਕੋਲਕਾਤਾ ਕੋਲਕਾਤਾ ਜਾ ਕੇ ਇਹਨਾਂ ਨੇ ਬਿਜ਼ਨਸ ਦੀਆਂ ਬਰੀਕੀਆਂ ਸਮਝੀਆਂ, ਕੰਪਨੀ 'ਚ ਕੰਮ ਕੀਤਾ।
ਜੀ।
ਉਦੋਂ ਇੱਕ ਕੰਪਨੀ ਹੁੰਦੀ ਸੀ ਪੀਅਰਲੈਸ, ਉਹ ਕੰਪਨੀ ਬੰਦ ਹੋ ਗਈ ਜਾਂ ਰੱਬ ਜਾਣੇ ਛੱਡਤੀ, ਕੀ ਹਿਸਾਬ ਕਿਤਾਬ ਹੈ।
ਹੂੰ ਜੀ ਜੀ।
ਇੱਕ ਹੋਰ ਕੰਪਨੀ ਇਹਨੇ ਜੁਆਇਨ ਕੀਤੀ ਸੀ, ਉਹਦਾ ਨਾਂ ਸੀ ਗੋਲਡਨ ਫੋਰੈਸਟ। ਉਹ ਜਿਹੜੇ ਮੇਰੀ ਕੁ ਉਮਰ ਵਾਲੇ ਉਹਨਾਂ ਨੂੰ ਪਤਾ ਹੋਏਗਾ, ਉਸ ਟਾਈਮ ਜਦੋਂ ਅਸੀਂ ਸੰਭਾਲਾ ਚ ਹੁੰਦੇ ਸੀ ਨਾ, ਆਪਣੇ ਮਲੋਟ ਵੀ ਇੱਕ ਕੰਪਨੀ ਸੀਗੀ, ਉਹਦਾ ਦਫ਼ਤਰ ਸੀ, ਮੈਨੂੰ ਯਾਦ ਆ, ਉਹ ਵੀ ਭੱਜ ਗਈ ਸੀ ਪੈਸਾ ਲੈ ਕੇ।
ਹੂੰ। ਜੀ ਜੀ ਜੀ। ਹੂੰ। ਜੀ।
ਇਸ ਤਰ੍ਹਾਂ ਉਹ ਉਹ ਦੌਰ ਸੀ ਇਸ ਤਰ੍ਹਾਂ ਦਾ, ਜਿਹੜੀਆਂ ਕੰਪਨੀਆਂ ਆ ਰਹੀਆਂ ਸੀ। ਤਾਂ ਉਹਨਾਂ ਦਾ ਜਿਹੜਾ ਮਾਡਲ ਸੀ, ਫਿਰ ਜਦੋਂ ਉਹ ਕੰਪਨੀ ਬੰਦ ਹੋ ਗਈ ਗੋਲਡਨ, ਤਾਂ ਉਸ ਵੇਲੇ ਜਿਹੜਾ ਉਹਨਾਂ ਦਾ ਬਿਜ਼ਨਸ ਮਾਡਲ ਸੀਗਾ ਨਾ, ਉਹ nirmal singh bhangoo ਨੇ ਇਸਤੇਮਾਲ ਕੀਤਾ।
ਹੂੰ। ਜੀ। ਜੀ।
ਮਤਲਬ ਕਿ ਉਹ ਜਿੱਦਾਂ ਪਲਾਂਟ ਲਾਉਂਦੇ ਆ, ਪਲਾਂਟੇਸ਼ਨ ਕਰਦੇ ਆ, ਤਾਂ ਉਹਦੇ 'ਚ ਇਨਵੈਸਟਰਸ ਦਾ ਪੈਸਾ ਲਾਇਆ ਜਾਂਦਾ ਸੀ ਕਿ ਤੁਹਾਨੂੰ ਵਾਧੇ 'ਚ ਅਸੀਂ ਲਿਜਾ ਕੇ ਪੈਸਾ ਜਿਹੜਾ ਉਹ ਰਿਫੰਡ ਕਰਾਂਗੇ।
ਜੀ ਜੀ। ਹੂੰ। ਜੀ ਜੀ। ਹੂੰ ਹੂੰ।
ਇੱਥੋਂ ਕੰਮ ਚੱਲਦਾ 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 ਸਭ ਇਹਨਾਂ ਦਾ ਜਿਹੜਾ ਸੀਗਾ ਨਾ, ਉਹ ਫਿਰ ਚੱਲ ਨਿਕਲਿਆ। ਆਪਣੀ ਕੰਪਨੀ ਹੈਗੀ ਸੀ, ਉਹ ਪਹਿਲਾਂ ਕੰਪਨੀ ਜਿਹੜੀ ਸੀਗੀ ਇਹਨਾਂ ਨੇ ਬਣਾਈ ਮਤਲਬ ਕਿ ਹੋਰ ਮਕਸਦ ਵਾਸਤੇ, ਉਹ ਉਹਦੇ ਵਿੱਚ ਫਿਰ ਗਾਂਹ ਇਹਨਾਂ ਨੇ ਇਨਵੈਸਟਮੈਂਟ ਕਰਵਾਉਣੀ ਸ਼ੁਰੂ ਕਰ ਦਿੱਤੀ, ਗਾਂਹ ਫਿਰ ਹੋਰ ਜਿਵੇਂ ਕੰਪਨੀਆਂ ਬਣਾ ਕੇ, ਤਾਂ ਮਤਲਬ ਕਿ ਫਿਰ ਤੇ ਇਹਨਾਂ ਨੇ ਇੱਕ ਚੇਨ ਸਿਸਟਮ ਬਣਾ ਲਿਆ ਜਿਹਦੇ 'ਚ ਸ਼ਾਇਦ ਪੰਜ ਕਰੋੜ ਇਨਵੈਸਟਰ ਸੀਗਾ, ਪੰਜ ਕਰੋੜ।
ਹੂੰ। ਜੀ ਜੀ। ਹੂੰ। ਇਨਵੈਸਟਰ।
ਹਾਲਾਂਕਿ ਮੈਨੂੰ ਅਫਸੋਸ ਹੁੰਦਾ ਸਾਹਿਬ ਕਿ ਇਹ ਇੱਕ ਸਿੱਖ ਬੰਦੇ ਨੇ ਐਡੀ ਜ਼ਬਰਦਸਤ ਕੰਪਨੀ ਖੜੀ ਕਰ ਦਿੱਤੀ ਤੇ ਬਾਅਦ ਦੇ ਵਿੱਚ ਉਹ ਮਤਲਬ ਕਿ ਇਸ ਰਸਤੇ ਤੇ ਉਹ ਤੁਰਿਆ।
ਜੀ। ਹੂੰ।
ਇਸ ਗੱਲ ਦਾ ਅਫਸੋਸ ਹੈ ਮੈਨੂੰ, ਇਸ ਗੱਲ ਦੀ ਬਹੁਤ ਹੈਰਾਨਗੀ ਹੁੰਦੀ ਹੈ ਕਿ ਇੱਕ ਬੰਦਾ ਯਾਰ ਸਿੱਖ ਬਿਜ਼ਨਸਮੈਨ ਤਾਂ ਉਹ ਕਿੱਧਰ ਦਾ ਕਿੱਧਰ ਲੈ ਗਿਆ ਗਾ ਮਾਮਲਾ।
ਹੂੰ, ਬਿਲਕੁਲ ਜੀ। ਜੀ। ਹੂੰ। ਬਿਲਕੁਲ ਬਿਲਕੁਲ।
ਅੱਛਾ, ਫਿਰ ਕੁਝ ਪੈਸਾ ਇਹਨਾਂ ਨੇ ਡਾਈਵਰਟ ਕੀਤੀ ਸੀਗੀ ਰਕਮ, ਜਿੱਦਾਂ ਆਸਟ੍ਰੇਲੀਆ 'ਚ ਦੱਸਦੇ ਆ ਕਿ ਇਹਨਾਂ ਨੇ ਬਹੁਤ ਜ਼ਿਆਦਾ ਜਿਵੇਂ ਸ਼ੈਲ ਕੰਪਨੀਆਂ ਬਣਾ, ਇਹੀ ਖੇਡ ਆ ਸਮਝ ਲਓ ਤੁਸੀਂ ਆਸਾਨੀ ਨਾਲ, ਕਿ ਇਨਵੈਸਟਰਸ ਦਾ ਪੈਸਾ ਇਨਵੈਸਟ ਕਰਵਾ ਕੇ ਕਰਵਾ ਕੇ ਕਰਵਾ ਕੇ ਉਹ ਗਾਂਹ ਫੀਲਡ ਅਫਸਰ ਹੈ ਜਾਂ ਕਹਿ ਲਓ ਇਹਨਾਂ ਦੇ ਜਿਹੜੇ ਸੀਗੇ ਕੰਪਨੀ ਦੇ ਕਰਤਾ ਧਰਤਾ ਜਾਂ ਇਹਨਾਂ ਦੇ ਜਿਹੜੇ ਅਫੀਸ਼ੀਅਲ ਇਹਨਾਂ ਨੇ ਰੱਖੇ ਸੀ, ਉਹ ਗਾਂਹ ਨੈਟਵਰਕ ਦੇ ਜ਼ਰੀਏ ਪੈਸਾ ਲਿਆਉਂਦੇ ਸਨ।
ਜੀ। ਹਾਂਜੀ ਹਾਂਜੀ, ਬਿਲਕੁਲ। ਹੂੰ। ਜੀ। ਹਾਂਜੀ ਹਾਂਜੀ।
ਉਹ ਪੈਸਾ ਫਿਰ ਗਾਂਹ ਕੁਝ ਮਤਲਬ ਕਿ ਡਾਈਵਰਟ ਹੋ ਗਿਆ। ਇਹ ਇਸ ਤਰ੍ਹਾਂ ਦੀ ਜਾਂਚ ਪੜਤਾਲ ਜਿਹੜੀ ਸੀ, ਹਾਂਜੀ ਸੰਖੇਪ ਚ ਕਰ ਰਹੇ ਹਾਂ ਨਾ ਆਪਾਂ, ਕਿਉਂਕਿ ਤੁਹਾਡਾ ਟਾਈਮ ਪਹਿਲੀ ਖਬਰ ਚ ਜ਼ਾਇਆ ਹੋਇਆ, ਕਹਿ ਲਓ ਕਿ ਇੱਧਰ ਜ਼ਿਆਦਾ ਲੱਗ ਗਿਆ।
ਪ੍ਰਾਪਰਟੀਜ਼ ਵਾਲੀ ਸਾਈਡ ਤੇ ਵੀ ਲਾਏ ਇਹਨਾਂ ਨੇ। ਜੀ। ਹੂੰ। ਜੀ ਜੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤਾਂ ਬਈ ਹੁਣ ਗੱਲ ਇਹ ਆ ਕਿ ਉਹ ਜਾਂਚ ਪੜਤਾਲ ਤਾਂ ਸਭ ਕੁਝ ਜਿਹੜਾ ਉਹ ਚੱਲ ਰਿਹਾ ਸੀਗਾ, ਤਾਂ ਮੈਂ ਉਦੋਂ ਕਿਹਾ ਸੀਗਾ ਕਿ ਕੀ ਮਾਨ ਸਾਹਿਬ ਸੇਬੀ ਤੋਂ ਉੱਤੇ ਹੋ ਗਏ ਕਿ ਉਹ ਆਪਣੇ ਪੱਧਰ ਤੇ ਪ੍ਰਾਪਰਟੀਆਂ ਵੇਚ ਦੂਗੇ, ਇਹ ਕਰ ਦੂਗੇ?
ਹੂੰ ਹੂੰ ਹੂੰ।
ਤਾਂ ਉਹ ਤੁਸੀਂ ਉਹ ਦੇਖ ਲਓ ਕਿ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ, ਉਹ ਗੱਲ ਉੱਥੇ ਦੀ ਉੱਥੇ।
ਹੂੰ ਹੂੰ ਹੂੰ।
ਤਾਂ ਉਹ ਤਾਂ ਜੋ ਪ੍ਰੋਸੈਸ ਚੱਲ ਰਿਹਾ ਉਹਦੇ ਥਰੂ ਹੀ ਜੇ ਕਿਸੇ ਦਾ ਮੁੜ ਗਿਆ ਮੁੜ ਗਿਆ।
ਉੱਥੇ ਦੀ ਉੱਥੇ।
ਪਰ ਇਦਾਂ ਕਰਦਿਆਂ ਕਰਦਿਆਂ ਦੱਸਦੇ ਆ ਕਿ ਉਣੰਜਾ ਹਜ਼ਾਰ ਇੱਕ ਸੌ ਕਰੋੜ ਰੁਪਏ ਦਾ ਇਹ ਗੜਬੜ ਚਾਲਾ ਹੋਇਆ ਜੋ ਕਥਿਤ ਤੌਰ ਤੇ ਦਾਅਵਾ ਕੀਤਾ ਜਾ ਰਿਹਾ।
ਜੀ। ਹੂੰ। ਬਹੁਤ ਵੱਡਾ ਹੈ ਨਾ।
ਤਾਂ ਤੁਸੀਂ ਸੋਚ ਕੇ ਦੇਖੋ ਕਿ ਪੰਜਾਹ ਹਜ਼ਾਰ ਕਰੋੜ ਦੀ ਤੇ ਕਹਿ ਲਓ ਹੇਰ ਫੇਰ ਜਿਹੜੀ ਕਥਿਤ ਤੌਰ ਤੇ ਆਈ ਆ ਸਾਹਮਣੇ ਉਹ ਆ, ਤੇ ਕੰਪਨੀ ਕਿੰਨੇ ਦੀ ਹੋਏਗੀ?
ਹੂੰ। ਜੀ।
ਤਾਂ ਇਸ ਤਰ੍ਹਾਂ ਤੁਸੀਂ ਦੇਖੋ ਨਾ ਕਿ ਸ਼ੇਅਰ ਬਾਜ਼ਾਰ 'ਚ ਕੰਪਨੀ ਕੋਈ ਐ ਥੋੜੀ ਹੈ ਤੁਸੀਂ ਕੰਪਨੀ ਬਣਾ ਲਈ, ਜਾ ਕੇ ਲਿਸਟਡ ਕਰਵਾ ਲੋਗੇ, ਨਹੀਂ ਸਾਹਿਬ।
ਹੂੰ ਜੀ ਜੀ ਬਿਲਕੁਲ।
ਬੰਦੇ ਨੇ ਕਹਿ ਲਓ ਕਿ ਆਪਦਾ ਨਿਊਜ਼ ਚੈਨਲ ਖੋਲ ਲਿਆ, ਮੀਡੀਆ 'ਚ ਆ ਗਏ ਸੀਗੇ, ਵਰਲਡ ਕੱਪ ਨੂੰ ਸਪਾਂਸਰ ਕਰਾ ਦਿੱਤਾ ਸੀਗਾ, ਵੱਡੇ ਵੱਡੇ ਜਿਹੜੇ ਆਰਟਿਸਟ ਸੀਗੇ ਉਹ ਇਹਨਾਂ ਦੇ ਅੰਬੈਸਡਰ ਸੀਗੇ।
ਹੂੰ ਬਿਲਕੁਲ ਬਿਲਕੁਲ। ਜੀ। ਹੂੰ ਬਿਲਕੁਲ।
ਮਤਲਬ ਕਿ ਇਸ ਗੱਲ ਦਾ ਦੁੱਖ ਹੁੰਦਾ ਕਿ ਇਹਨਾਂ ਨੇ ਐਡਾ ਤਗੜਾ ਸਾਮਰਾਜ ਬਣਾ ਕੇ ਤੇ ਮੁੜ ਕੇ ਉਹਨੂੰ ਮਤਲਬ ਕਿ ਚਲਾਇਆ ਗਲਤ ਢੰਗ ਦੇ ਨਾਲ ਆ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਨਹੀਂ ਤਾਂ ਸਕਸੈਸ ਸਟੋਰੀ ਦੇ ਵਿੱਚ ਜਿਵੇਂ ਆਪਾਂ ਸਕਸੈਸ ਸਟੋਰੀਜ਼ ਪੜ੍ਹਦੇ ਆ, ਉਹਦੇ ਵਿੱਚ ਇਹ ਸਟੋਰੀ ਆਉਣੀ ਸੀਗੀ ਕਿ ਇੱਕ ਬੰਦਾ ਯਾਰ ਸਾਈਕਲ ਤੇ ਨਿਕਲਿਆ ਤੇ ਫਿਰ ਉਸ ਤੋਂ ਬਾਅਦ ਬਈ ਦੇਖ ਲਓ ਕਿੱਥੇ ਦਾ ਕਿੱਥੇ ਪਹੁੰਚਿਆ।
ਜੀ, ਨਾਮ ਹੋਣਾ ਸੀ। ਬਿਲਕੁਲ ਬਿਲਕੁਲ। ਹੂੰ
ਪਰ ਅੱਜ ਕਿੱਥੇ ਦਾ ਕਿੱਥੇ ਪਹੁੰਚਿਆ ਕਿ ਇੱਕ ਸਿਖਰਲਾ ਕਾਰੋਬਾਰੀ ਮੁੜ ਕੇ ਜ਼ਲੀਲ ਹੋਇਆ, ਫਿਰ ਥਾਣਿਆਂ 'ਚ ਰੁਲਿਆ, ਜੇਲ੍ਹਾਂ 'ਚ ਰੁਲਿਆ, ਲੋਕਾਂ ਦੀਆਂ ਬਦਸੀਸਾਂ ਲਈਆਂ ਤੇ ਅੰਤ 'ਚ ਉਹੀ ਹੋਣਾ ਜਿਹੜਾ ਸਾਰਿਆਂ ਨਾਲ ਹੁੰਦਾ ਉਹ ਹੋ ਗਿਆ।
ਹੂੰ ਜੀ ਬਿਲਕੁਲ। ਜੇਲ੍ਹਾਂ 'ਚ ਗਿਆ। ਜੀ। ਹਾਂ ਬਿਲਕੁਲ। ਹੂੰ
ਪੈਸਾ ਇੱਥੇ ਹੀ ਰਹਿ ਗਿਆ, ਇਹ ਜੋ ਵੀ ਕੀਤਾ ਕਰਾਇਆ ਸੀ ਉਹ ਇੱਥੇ ਰਹਿ ਗਿਆ। ਤੇ ਤੁਸੀਂ ਦੇਖ ਲਓ ਕਿ ਉਹਦੀ ਖਬਰ ਨੂੰ ਵੀ ਕੁਝ ਲੋਕ, ਚਲੋ ਆਪਾਂ ਤਾਂ ਨਹੀਂ, ਆਪਾਂ ਤਾਂ ਸੰਵੇਦਨਾ ਵਰਤਦੇ ਹਾਂ, ਤਾਂ ਦੂਸਰੇ ਪਾਸੇ ਤੋਂ ਲੈ ਰਹੇ ਆ ਕਿ ਇਸ ਬੰਦੇ ਨੂੰ ਗਰੀਬਾਂ ਦੀਆਂ ਹਾਂ ਹਾਂ ਜਿਹੜੀਆਂ ਸੀ, ਹਾਵਾਂ ਸੀਗੀਆਂ, ਜਿਹੜੀਆਂ ਦੁਰਸੀਸਾਂ ਸੀ, ਉਹ ਲੈ ਬੈਠੀਆਂ।
ਜੀ ਜੀ ਜੀ। ਹੂੰ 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 ਬਿਲਕੁਲ। ਹੂੰ ਜੀ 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 ਬਿਲਕੁਲ ਬਿਲਕੁਲ। ਅ, ਸਾਰੇ ਸਾਰੇ ਤਰ੍ਹਾਂ ਦੇ ਵਿਊਜ਼ ਦੇਖਣ ਨੂੰ ਮਿਲਦੇ ਆ ਲੋਕਾਂ ਦੇ, ਪਰ ਚਲੋ ਲੋਕਾਂ ਦਾ ਨੁਕਸਾਨ ਬੜਾ ਹੋਇਆ, ਇਹ ਗੱਲ ਮੰਨਣ ਵਾਲੀ ਹੈ ਜਿਵੇਂ ਵੀ ਹੋਇਆ। ਤੇ ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਚੱਲਦੇ ਹਾਂ।
ਗੋਲਡਨ ਫੋਰੈਸਟ ਨੇ ਉਸ ਟਾਈਮ ਲਾਲੜੂ ਲਾਗੇ ਵੀ ਜ਼ਮੀਨ ਦੀ ਖਰੀਦ ਕੀਤੀ ਸੀ ਜਿਸ ਵਿੱਚ ਘਪਲਾ ਹੋਇਆ ਸੀ। ਵਿਜੀਲੈਂਸ ਈ ਓ ਡਬਲਿਊ ਨੇ ਮਾਮਲਾ ਵੀ ਦਾ। ਹਾਂਜੀ ਬਿਲਕੁਲ ਹੋ ਸਕਦਾ, ਮੈਨੂੰ ਇਸ ਜ਼ਮੀਨ ਬਾਰੇ ਨਹੀਂ ਪਤਾ, ਪਰ ਇਹ ਤੁਸੀਂ ਸਹੀ ਪਕੜੇ ਹੋ ਕਿ ਗੋਲਡਨ ਫੋਰੈਸਟ ਨੇ ਕਾਫੀ ਬਿਜ਼ਨਸ ਉਦੋਂ ਕੀਤਾ ਸੀਗਾ ਜੀ।
ਜੀ ਅ, ਜੀ ਮਿੰਟੂ ਜੀ, ਅ, ਮੈਨੂੰ ਨਾ ਕਮੈਂਟ ਸ਼ੋ ਨਹੀਂ ਹੋ ਰਹੇ, ਸ਼ਾਇਦ ਕੋਈ ਟੈਕਨੀਕਲ ਇਸ਼ੂ ਜਿਹਾ ਹੋ ਗਿਆ ਇੱਧਰੋਂ। ਜਾਂ ਤਾਂ ਤੁਹਾਡਾ ਫੋਨ ਦੇ ਦਿਓ ਮੈਨੂੰ ਜਾਂ ਤਾਂ ਮਾੜਾ ਜਿਹਾ।
ਪਤਾ ਨਹੀਂ ਸਰ, ਪਤਾ ਨਹੀਂ ਜੀ। ਲੈ ਲਓ ਸਰ, ਫੋਨ ਲੈ ਲਓ, ਇਹਦੇ 'ਚ ਕਿਹੜਾ ਕੋਈ ਕਰੰਟ ਆਉਣ ਲੱਗਾ।
ਧੰਨਵਾਦ ਧੰਨਵਾਦ। ਜੀ ਜੀ ਜੀ। ਅ, ਜਸਵੀਰ ਸਿੰਘ ਜੀ ਕਹਿ ਰਹੇ ਨੇ ਕਿ ਵਰਲਡ ਕਬੱਡੀ ਕੱਪ ਤੇ ਵੀ ਇਹਨਾਂ ਨੇ ਪੈਸਾ ਬਹੁਤ ਲਾਇਆ ਸੀ।
ਹਾਂਜੀ ਹਾਂਜੀ ਸਾਹਿਬ, ਇਹ ਇਹਨਾਂ ਨੇ ਸਪਾਂਸਰ ਕੀਤਾ ਸੀਗਾ, ਜਿਹੜਾ ਸ਼ਾਇਦ ਪਹਿਲਾ ਵਰਲਡ ਕੱਪ ਹੋਇਆ ਨਾ, ਉਹ ਸਪਾਂਸਰਸ਼ਿਪ ਇਹਨਾਂ ਦੇ ਕੋਲ ਸੀਗੀ।
ਜੀ ਜੀ। ਹੂੰ
ਤੇ ਮੈਂ ਤੁਹਾਨੂੰ ਹੋਰ ਦੱਸਾਂ, ਜਿਹੜੀ ਹੈਗੀ ਸੀਗੀ ਨਾ ਸੁਖਬੀਰ ਸਿੰਘ ਬਾਦਲ ਦੀ ਰੈਲੀ, ਸਦਭਾਵਨਾ ਰੈਲੀ ਜਿਹੜੀ ਪਹਿਲੀ ਹੋਈ ਹੈ ਸ਼ਾਇਦ ਬਠਿੰਡੇ 'ਚ, ਉਹ ਪਰਲ ਕਲੋਨੀ 'ਚ ਹੀ ਹੋਈ ਸੀ ਗੋਨਿਆਣਾ ਰੋਡ ਤੇ।
ਜੀ।
ਤੇ ਉਸ ਤੋਂ ਬਾਅਦ ਜੋ ਕੈਪਟਨ ਅਮਰਿੰਦਰ ਸਿੰਘ ਦੀ ਬਤੌਰ ਪ੍ਰਧਾਨ, ਜਿਸ ਨੂੰ ਸੋ ਕਾਲਡ ਤਾਜਪੋਸ਼ੀ ਕਿਹਾ ਜਾਂਦਾ ਹੈ, ਜਦ ਕਿ ਮੈਂ ਇਸ ਸ਼ਬਦ ਤੇ ਇਤਰਾਜ਼ ਕਰਦਾ ਹੁੰਦਾ ਕਿ ਇਹ ਕੋਈ ਰਾਜਾਸ਼ਾਹੀ ਨਹੀਂ ਹੈ ਕਿ ਤਾਜ ਰੱਖਿਆ ਜਾ ਰਿਹਾ, ਇੱਕ ਇੱਕ ਜੌਬ ਹੈ ਤੁਹਾਡੀ, ਠੀਕ ਹੈ ਨਾ ਜੀ, ਤੁਹਾਡੇ ਪੋਲੀਟੀਕਲ ਕੈਰੀਅਰ 'ਚ।
ਹਾਂਜੀ। ਜੀ। ਹੂੰ ਹੂੰ। ਬਿਲਕੁਲ।
ਤਾਂ ਜਿਹੜੀ ਸੋ ਕਾਲਡ ਤਾਜਪੋਸ਼ੀ ਹੋਈ ਸੀ, ਦੋ ਚਾਰ ਦਿਨ ਦਾ ਹੀ ਸਮਾਂ ਸੀ, ਇੱਕੋ ਕਲੋਨੀ 'ਚ ਹੋਈ ਸੀ। ਤੇ ਮੈਂ ਉਚੇਚੇ, ਉਦੋਂ ਮੈਂ ਅਖਬਾਰ 'ਚ ਕੰਮ ਕਰਦਾ ਹੁੰਦਾ ਸੀ, ਉਚੇਚੇ ਤੌਰ ਤੇ ਉੱਥੇ ਕਵਰ ਕਰਨ ਵਾਸਤੇ ਅਸੀਂ ਗਏ ਹੋਏ ਸੀਗੇ।
ਜੀ ਜੀ ਜੀ। ਜੀ ਜੀ।
ਦੋਨਾਂ ਰੈਲੀਆਂ ਨੂੰ ਜਗ੍ਹਾ ਇੱਕੋ ਹੀ ਮਿਲੀ ਸੀਗੀ।
ਹੂੰ ਹੂੰ ਹੂੰ।
ਉਦੋਂ ਬਸ ਕਹਿ ਲਓ ਕਿ ਇਹਨਾਂ ਦਾ ਕੰਮ ਐਂਡ ਤੇ ਆਇਆ ਹੀ ਪਿਆ ਸੀ ਕਿ ਜਾਂ ਆ ਚੁੱਕਾ ਸੀਗਾ ਸ਼ਾਇਦ। ਤਾਂ ਉਸ ਤੋਂ ਬਾਅਦ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਲਗਾਤਾਰ ਬੁਰੀ ਹਾਲਤ ਹੁੰਦੀ ਗਈ ਆ।
ਲਓ ਜੀ। ਜੀ ਅ, ਹਰਮਨ ਜੀ, ਸ਼ੁਕਰੀਆ ਜੀ, ਤੁਹਾਡੇ ਵਾਲੀ ਗੱਲ ਮੇਰੇ ਕੰਮ ਆ ਗਈ ਹੈ। ਮੈਂ ਉਹ ਦੇਖ ਲਿਆ ਮੈਸੇਜ ਤੇ ਹੁਣ ਮੈਨੂੰ ਸ਼ੋਅ ਹੋਣ ਲੱਗ ਗਿਆ।
ਤੇ ਆਪਾਂ ਕਮੈਂਟ ਨਾਲ ਨਾਲ ਪੜ੍ਹਦੇ ਹਾਂ ਮਿੰਟੂ ਜੀ, ਅਗਲੀ ਖਬਰ ਵੀ ਮੈਂ ਤੁਹਾਡੇ ਨਾਲ ਸਾਂਝੀ ਕਰਦਾ।
I so close to Bhangu uncle, but there was family problems too. Karan Singh, ਹਾਂਜੀ, ਇਹ ਤੇ ਹੁਣ ਅੰਦਰ ਦਾ ਸਾਨੂੰ ਨਹੀਂ ਪਤਾ ਸਾਹਿਬ, ਪਰ ਮੈਂ ਜਿਵੇਂ ਕਿਹਾ ਕਿ ਮੈਨੂੰ ਇਸ ਗੱਲ ਦਾ ਅਫਸੋਸ ਰਹੇਗਾ ਕਿ ਇੱਕ ਸਿੱਖ, ਇੱਕ ਕਹਿ ਲਓ ਕਿ ਪੇਂਡੂ, ਜਿਹੜਾ ਇੱਕ ਮਿਸਾਲ ਬਣ ਸਕਦਾ ਸੀ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਯਾਰ ਬਿਜ਼ਨਸ ਦੇ ਮਾਮਲੇ 'ਚ, ਤਾਂ ਉਹ ਬੰਦਾ ਮਿਸਾਲ ਗਲਤ ਪੈਦਾ ਹੋ ਕਰ ਗਿਆ।
ਜੀ ਹੂੰ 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 ਜੀ ਬਿਲਕੁਲ ਬਿਲਕੁਲ
ਆ ਆ ਚੀਜ਼ ਦਾ ਦੁੱਖ ਰਹੇਗਾ ਹਮੇਸ਼ਾ।
ਹੂੰ ਹੂੰ ਬਿਲਕੁਲ
ਬਾਕੀ ਫੈਮਿਲੀ 'ਚ ਉਹਨਾਂ ਦੇ ਕੀ ਸੀ, ਅਸੀਂ ਉਧਰ ਨਹੀਂ ਜਾਂਦੇ।
ਜੀ ਜੀ
ਤੁਸੀਂ ਉਹਨਾਂ ਦੇ ਕਰੀਬੀ ਹੋ ਤਾਂ ਹੋ ਸਕਦਾ ਤੁਹਾਨੂੰ ਜ਼ਿਆਦਾ ਪਤਾ ਹੋਵੇ, ਪਰ ਜਦੋਂ ਇਸ ਤਰ੍ਹਾਂ ਇੰਨਾ ਪੈਸਾ ਧੇਲਾ ਹੋਵੇ ਫਿਰ ਕੋਈ ਪ੍ਰੋਬਲਮਸ ਬਣ ਵੀ ਜਾਂਦੀਆਂ ਨੇ ਨਾ।
ਹੂੰ ਜੀ ਬਿਲਕੁਲ ਬਿਲਕੁਲ ਬਿਲਕੁਲ।